ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਆਪਾਂ ਨੇ ਖੁਦ ਦੇ ਘਰੋਂ ਐਡਰੈਸ ਨੋਟ ਕਰੋ, ਵੀਡੀਓ ਲੈ ਕੇ ਆਏ ਆ ਤੇ ਸੁਬਾਹ ਹੀ ਆਪਣੇ ਕੋਲ ਝੋਟੀ ਆਈ ਆ, ਬਾਰਾਂ ਤੇਰਾਂ ਦਿਨਾਂ ਦੀ ਸੂਈ ਵੀ ਆ। ਗੱਲਬਾਤ ਬੱਚੇ ਨਾਲ ਕਰਾਵਾਂਗੇ। ਤੇ ਦੋ ਦੰਦ ਆ ਵੀਰੇ ਮੂੰਹ। ਆ ਜਾ ਪੁੱਤ। ਹਾਂ ਪੁੱਤ, ਨਾਮ ਐਡਰੈਸ ਬੋਲੀ।
ਨਾਮ ਮੇਰਾ ਗੁਰਵੀਰ ਕੌਰ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈ ਜਾਂਦੀ ਆ।
ਹੂੰ
ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਆਣਾ ਤੇ ਸਲਾਬਤਪੁਰਾ।
ਨੰਬਰ ਪੁੱਤ?
ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਠੀਕ ਆ ਪੁੱਤ। ਤੇ ਕੀ ਕਹਿਣਾ ਚਾਹੁੰਦੀ ਆ ਪੁੱਤ ਜਿਹੜੇ Dhillon dairy Farm ਨੂੰ ਦੇਖਣ ਵਾਲੇ?
Dhillon dairy Farm Bathinda ਦੇਖਣ ਵਾਲਿਆਂ ਸਾਰਿਆਂ ਨੂੰ ਮੇਰੇ ਵੱਲੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ। ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸਾਡੀ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵਧੀਆ ਵਧੀਆ ਕਮੈਂਟ ਕਰਿਆ ਕਰੋ।
ਓਕੇ ਪੁੱਤ, ਤੇ ਅੱਜ ਆਪਾਂ ਕੀ ਦਿਖਾਉਣਾ ਪੁੱਤ?
ਅੱਜ ਆਪਾਂ ਵੀ ਝੋਟੀ ਲੈ ਕੇ ਆਏ ਆ, ਪਹਿਲਾ ਸੂਆ।
ਪਹਿਲਾ ਸੂਆ ਤੇ ਮੂੰਹੋਂ ਵੀਰੇ ਦੋ ਦੰਦ ਆ, ਭਾਵੇਂ ਦੀ ਪੱਟ ਕੇ ਲੈ ਜਾਓ, ਠੀਕ ਹੈ ਜੀ, ਰੀਜਨਲ। ਤੇ ਕਿੰਨਾ ਦੁੱਧ ਰੈਡੀ ਆ ਪੁੱਤ ਇਹ ਥੱਲੇ?
ਇਹ ਥੱਲੇ ਵੀ ਦਸ ਦਸ ਕਿਲੋ ਕਹਿ ਕੇ ਦਵਾਂਗੇ ਆਪਾਂ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਹਲੇ ਬਾਰਾਂ ਤੇਰਾਂ ਦਿਨ ਹੀ ਹੋਇਆ ਸੂਈ ਨੂੰ।
ਤੇ ਮਗਰ ਸਵੇਰੇ ਹੀ ਲਾਈ ਆ ਵੀਰੇ ਆਪਾਂ ਗੱਡੀ ਤੋਂ, ਹੁਣ ਨਵਾ ਧਵਾ ਕੇ ਐਵੇਂ ਕਹਿ ਦਈਏ ਤੇ ਵਧੀਆ ਬਣਾ ਕੇ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ, ਠੀਕ ਹੈ ਜੀ।
ਮਗਰ ਵੀ ਆਦੇ ਕੱਟੀ ਆ।
ਤੇ ਖੋਲ ਲਓ ਪੁੱਤ, ਤੋੜ ਕੇ ਦਿਖਾ ਦਈਏ। ਤੇ ਥੱਲੇ ਤੁਹਾਨੂੰ ਐਂ ਲੱਗੂ ਜਿਵੇਂ ਚੋਈ ਨਹੀਂ ਹੁੰਦੀ। ਤੇ ਇਹੋ ਜਿਹਾ ਕੰਮ ਤਾਂ ਨਾ ਆਪਾਂ ਕਿਤੇ ਕਰਿਆ। ਤੇ ਘਰ ਦੀ ਵੀਡੀਓ ਦੀ ਫੁੱਲ ਗਾਰੰਟੀ ਹੁੰਦੀ ਹੈ। ਬਾਕੀ ਦਾ ਵੀਰੇ ਆਪਣੇ ਘਰ ਘਰ ਦੀ ਗਾਰੰਟੀ ਹੁੰਦੀ ਹੈ, ਠੀਕ ਹੈ ਜੀ, ਬਾਹਰ ਦੀ ਕੋਈ ਗਾਰੰਟੀ ਨਹੀਂ ਹੁੰਦੀ। ਕਰੋ ਚੈੱਕ। ਤੇ ਝੋਟੀ ਨਾ ਬਸ ਕਿਆ ਬਾਤ ਆ, ਤੇ ਪੈਂਦੀ ਨੀਲੀ ਰਾਵੀ ਜੀ, ਪਰ ਆਪਾਂ ਕਹਿਣੀ ਨਹੀਂ ਕਿਉਂਕਿ ਅੱਖਾਂ ਇਹਦੀਆਂ ਜਮਾਂ ਪਿਓਰ ਨੀਲੀ ਰਾਵੀ ਵਾਲੀਆਂ। ਤੇ ਬਾਕੀ ਦਾ ਪੈਰਾਂ ਤੇ ਇਹਦੇ ਨਿਸ਼ਾਨ ਹੈ ਨਹੀਂ, ਪੂਛ ਹੈਗੀ ਆ, ਬੱਲ ਹੈਗੀ, ਅੱਖਾਂ ਇਹਦੀਆਂ ਜਮਾਂ ਨੀਲੀ ਰਾਵੀ ਵਾਲੀਆਂ। ਤੇ ਕੱਦ ਕਾਠ ਪੂਰਾ ਤੇ ਰੀਜਨਲ ਦੋ ਦੰਦ ਜਿਹਨੂੰ ਕਹਿੰਦੇ ਆ। ਦੋ ਦੰਦ ਤੋਂ ਜੇ ਨਾ ਹੋਵੇ ਦੋ ਦੰਦ, ਦਸ ਹਜ਼ਾਰ ਰੁਪਇਆ ਦੇਵਾਂਗੇ ਆਪਾਂ ਨਾਮ ਦਾ ਵੀਰੇ, ਠੀਕ ਆ ਜੀ। ਬੰਨੋ ਪਤਾ ਤੇ ਧਾਰਾਂ ਧੂਰਾਂ ਤੁਹਾਨੂੰ ਕਰਾਉਣੇ ਆ ਚੈੱਕ। ਤੇ ਆਹ ਦੇਖੋ ਥਣ ਲੇਵਾ, ਵੀਡੀਓ ਬਣਾਉਣ ਦਾ ਟਾਈਮ ਆਪਣਾ ਸਹੀ ਚਾਰ ਵਜੇ ਦਾ ਜੀ, ਠੀਕ ਹੈ ਜੀ, ਚਾਰ ਵਜੇ ਦਾ ਟਾਈਮ ਆਪਣਾ। ਤੇ ਬੰਨ ਦਿਓ,
ਉਧਰ ਕੱਟੀ ਜਾਂਦੀ ਹੋਈ ਆ।
ਕੋਈ ਨਹੀਂ ਕੋਈ ਨਹੀਂ ਪੁੱਤ, ਇਹ ਕੁਛ ਨਹੀਂ ਕਹਿੰਦੀ, ਬੰਨੋ ਬੰਨੋ। ਆਹ ਦੇਖੋ ਜੀ, ਐਂ ਪਾ ਦੇ ਪੱਠੇ ਖਾਂਦੀ ਆ, ਹਜੇ ਭੁੱਖੀ ਆ ਨਾ। ਚਲੋ ਫਿਰ ਆਹ ਦੇਖੋ ਵੀਰੋ, ਬੱਚਾ ਤੁਹਾਡੇ ਸਾਹਮਣੇ ਛੱਡਦੇ ਆ।
ਛੱਡੀ।
ਛੱਡ ਪੁੱਤ ਬੱਚਾ, ਧਾਰਾਂ ਮਾਰ ਕੇ ਤੁਹਾਨੂੰ ਦਿਖਾਊਂਗਾ ਮੈਂ ਆਪ।
ਇੱਧਰ।
ਹਾਂ, ਐਂ ਪਾ ਥੱਲੇ ਕਰ ਦੇ ਝੋਟੀ ਇੱਧਰ ਨੂੰ।
ਇੱਧਰ ਹੋਣਾ।
ਆਹ ਦੇਖੋ ਜੀ, ਤੁਹਾਡੇ ਸਾਹਮਣੇ ਬੱਚਾ ਛੱਡਿਆ ਤੇ ਝੋਟੀ ਆ ਰਹੀ ਆ, ਚੁੰਗੀ ਜਾਂਦਾ ਬੱਚਾ ਜੀ ਤੇ ਪਸਮਾ ਹੋ ਰਿਹਾ। ਤੇ ਕਰੋ ਚੈੱਕ, ਅੱਖਾਂ ਕਰੋ ਚੈੱਕ ਇਹਦੀਆਂ ਜਮਾਂ ਨੀਲੀ ਰਾਵੀ ਵਾਲੀਆਂ ਜੀ। ਤੇ ਮੱਥੇ ਤੇ ਬੱਲ ਹੈਗਾ, ਪੂਛ ਹੈਗੀ, ਹੋਰ ਇਹਦੇ ਕਿਤੇ ਨਿਸ਼ਾਨ ਨਹੀਂ। ਤੇ ਰੀਝ ਨਾਲ ਦੋ ਦੰਦ ਪੱਟ ਕੇ ਦੇਵਾਂ ਜਦੋਂ ਕੋਈ ਆਇਆ। ਤੇ ਬਾਕੀ ਦਾ ਵੀਰੇ ਆਪਣੇ ਜਦੋਂ ਗੇਟੋਂ ਬਾਹਰ ਆ ਗਈ ਹੋ ਗਈ, ਕੋਈ ਗਾਰੰਟੀ ਨਹੀਂ ਉਹਦੀ, ਅੰਦਰ ਦੀ ਗੇਟ ਦੇ ਆਪਣੇ ਗਾਰੰਟੀ ਹੈ। ਤੇ ਬਾਕੀ ਦਾ ਆਪਣੇ ਘਰ ਦਾ ਪਸ਼ੂ ਵਧੀਆ ਹੁੰਦਾ, ਕੋਈ ਆਪਾਂ ਇਹੋ ਜਿਹਾ ਕੰਮ ਨਹੀਂ ਕਰਦੇ, ਜ਼ਿੰਮੇਵਾਰ ਬੰਦੇ ਆ ਜੀ, ਠੀਕ ਹੈ ਜੀ। ਤੇ ਕੱਦ ਕਾਠ ਪੂਰਾ ਵਧੀਆ ਤੇ ਰੀਝ ਨਾਲ ਦੋ ਦੰਦ। ਤੇ ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾਉਣੇ ਆ ਚੈੱਕ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਤੇ ਬਾਕੀ ਦਾ Dhillon ਡੇਅਰੀ ਫਾਰਮ ਦੇਖਣਾ ਹੈ ਤਾਂ ਸਾਰਿਆਂ ਦਾ ਧੰਨਵਾਦ ਜੀ। ਮੇਰਾ ਨਾਮ ਬੂਟਾ ਸਿੰਘ ਢਿੱਲੋਂ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ। ਤੇ ਕੱਟੀ ਵੀਰੇ ਬੰਨੀ ਨਹੀਂ ਜਾਂਦੀ, ਇੰਨਾ ਦੁੱਧ ਪਿਆ ਵਾ ਅਗਲੇ ਦਾ। ਇਹਦਾ ਮਜਬੂਰੀ ਕਾਰਨ ਕਿਸੇ ਨੇ ਝੋਟੀ ਵੇਚੀ ਆ ਤੇ ਘਰੋਂ ਕੱਢਣ ਵਾਲੀ ਨਹੀਂ ਸੀ। ਥਣ ਦਿਖਾ ਦੇ ਨੇੜੇ ਦਿਖਾਈ ਥਣ। ਆਹ ਦੇਖੋ, ਚਾਰੇ ਥਣ ਨਿਕਲੇ ਪੂਰੇ ਗੈਪ ਤੇ ਬਾਜੀ। ਆਹ ਦੇਖੋ ਵੀਰੇ, ਧਾਰਾਂ ਤੁਹਾਨੂੰ ਕਰਾਈ ਚੈੱਕ। ਇਹ ਹੋ ਗਈਆਂ ਮੂਹਰਲੇ ਥਣਾਂ ਦੀਆਂ ਧਾਰਾਂ, ਆਹ ਹੋ ਗਈਆਂ ਮਗਰਲੇ ਥਣ। ਚਵਾਈ ਬਸ ਆਪਾਂ ਕਰ ਹੀ ਦੇਣੀ ਉਦੋਂ ਮੁੜ ਕੇ। ਆਹ ਦੇਖੋ, ਉੱਠ ਕੇ ਦਿਖਾ ਦੇ ਮਾੜੀ। ਓਕੇ ਜੀ, ਧਾਰਾਂ ਹੋ ਗਈਆਂ ਚੈੱਕ। ਤੇ ਹੁਣ ਦਿਖਾ ਦੇ ਪਸਮਾ ਪਸਮੂ ਮਾਰ ਕੇ ਥੱਲੇ ਤੋਂ ਦਿਖਾਈ ਮਾਰ ਕੇ ਪਸਮਾ। ਇੱਕ ਮਿੰਟ ਆਪਾਂ ਤੋਰ ਕੇ ਫੇਰ ਦਿਖਾਵਾਂਗੇ। ਤੇ ਬਾਕੀ ਦਾ ਵੀਰੇ Dhillon ਡੇਅਰੀ ਫਾਰਮ ਦੇਖਣ ਆਇਆਂ ਦਾ ਸਾਰਿਆਂ ਦਾ ਬੂਟਾ ਸਿੰਘ ਢਿੱਲੋਂ ਵੱਲੋਂ ਧੰਨਵਾਦ ਜੀ। ਤੇ ਆਪਾਂ ਤੋਰਾ ਤਾਰਾ ਤੁਹਾਨੂੰ ਕਰਾਉਣੇ ਆ ਚੈੱਕ, ਆਪਣੇ ਘਰ ਦੀ ਵੀਡੀਓ ਆ ਤੇ ਘਰੋਂ ਚੈੱਕ ਮੈਂ ਕਰਾਉਣਾ ਆਪੇ ਤੁਹਾਨੂੰ ਤੋਰ ਕੇ ਚੈੱਕ। ਹੁਣ ਪਸਮੀ ਵੀ ਝੋਟੀ। ਆਹ ਦੇਖੋ, ਲਾਈ ਪੁੱਤ ਕੈਮਰਾ ਦੇ ਥੱਲੇ ਥੱਲੇ ਦਿਖਾ ਕੇ, ਥੱਲੇ ਦਿਖਾ ਕੇ। ਆਹ ਦੇਖੋ। ਓਕੇ ਜੀ, ਕੋਈ ਚੀਜ਼ ਰਹਿ ਨਾ ਜਾਵੇ। ਤੇ ਦੇਖੋ ਹੁਣ ਝੋਟੀ ਪਸਮੀ ਵੀ ਤੇ ਦੁੱਧ ਰੈਡੀ ਹੈਗਾ। ਤੁਸੀਂ ਸਾਢੇ ਨੌ ਮੰਨ ਕੇ ਲੈ ਜਾਓ ਦਸ ਤੇ ਬਾਰਾਂ ਕਿਲੋ ਕੱਟੀ ਨੇ ਦੁੱਧ ਕੱਢ ਦੇਣਾ। ਤੇ ਰੇਟ ਵੀਰੇ ਇਹਦਾ ਫੋਨ ਤੇ ਕਰਾਂਗੇ, ਹੋਊ ਜਮਾ ਜਾਇਜ਼, ਠੀਕ ਆ ਜੀ। ਤੇ ਬਸ ਵੀਰ ਬਣ ਕੇ ਦੇਖ ਕੇ ਝੋਟੀ ਫੋਨ ਉਹੀ ਲਾਇਓ ਜਿਨ੍ਹਾਂ ਨੇ ਲੈਣੀ, ਠੀਕ ਹੈ ਜੀ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।